ਮੈਂ ਤਾਂ ਇਸ ਕਰਕੇ ਅੱਜ ਇਕੱਠ ਰੱਖਿਆ ਸੀਗਾ ਕਿਉਂਕਿ ਮੈਂ ਆਪਣੇ ਪੰਜਾਬ ਵਾਸੀਆਂ ਦਾ ਧੰਨਵਾਦ ਕੀਤਾ ਸੀਗਾ, ਕਿਉਂਕਿ ਸੂਬਾ ਪ੍ਰਧਾਨ ਬਣਨਾ ਇੱਕ ਉਹਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਕਿਉਂਕਿ ਮੈਂ ਆਪਣੇ ਅੱਜ ਜ਼ਿਲ੍ਹਾ ਪ੍ਰਧਾਨਾਂ ਨੂੰ ਵੀ ਪਹਿਲਾਂ ਮੀਟਿੰਗ ਕਰੀ, ਫਿਰ ਮੈਂ ਇਕੱਠ ਰੱਖਿਆ, ਕਿਉਂਕਿ ਹਰ ਇੱਕ ਸਮੱਸਿਆ ਦਾ ਹੱਲ ਸੂਬਾ ਪ੍ਰਧਾਨ ਦੇ ਕੋਲ ਪਹੁੰਚਿਆ ਜਾਂਦਾ, ਫਿਰ ਉਹਨੂੰ ਸੋਚ ਸਮਝ ਕੇ ਗੱਲਬਾਤ ਕਰਨੀ ਪੈਂਦੀ ਹੈ ਵੀ ਜ਼ਿਲ੍ਹੇ ਪ੍ਰਧਾਨ ਦੀ ਡਿਊਟੀ ਲਾਉਣੀ ਪੈਣੀ ਹੈ, ਫਿਰ ਬਲਾਕਾਂ ਦੀ ਵੀ ਤੁਹਾਡੇ ਬਲਾਕ ਦੇ ਵਿੱਚ ਕੀ ਹੋ ਰਿਹਾ। ਇਸ ਕਰਕੇ ਸਾਰਿਆਂ ਨਾਲ ਗੱਲਬਾਤ ਰਾਬਤਾ ਕਾਇਮ ਕਰਿਆ। ਪਹਿਲਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਭਰਾ ਮੈਂ, ਉਹਨਾਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਸੀਗੀ ਵੀ ਹਾਂ ਵੀ ਚਲੋ ਗੁਰਨਾਮ ਸਿੰਘ ਚੜੂਨੀ ਦੀ ਜਥੇਬੰਦੀ ਇੱਥੇ ਤਕੜੀ ਹੈਗੀ ਹੈ, ਇਕਜੁੱਟ। ਇਹ ਵੀ ਨਹੀਂ ਹੈਗੀ ਵੀ ਆਪਾਂ ਹੋਰ ਪਿੱਛੇ ਵੀ ਕਹਿੰਦੇ ਸੀ ਵੀ ਹੋਰ ਜਥੇਬੰਦੀ ਵੀ ਹੈਗੀਆਂ, ਪਰ ਹਾਂ ਅਸੀਂ ਇਹ ਕਹਿੰਦੇ ਵੀ ਅਸੀਂ ਗੁਰਨਾਮ ਸਿੰਘ ਚੜੂਨੀ ਦੇ ਵਰਕਰ ਹਾਂ, ਉਹ ਦਿਖਾਇਆ ਵੀ ਅਸੀਂ ਹੈਗੇ ਹਾਂ ਤਾਂ ਰਹਾਂਗੇ ਵੀ, ਜਦ ਤੱਕ ਸਾਹ ਦੇ ਸਾਹ ਹੈ ਅਸੀਂ ਬਦਲਾਂਗੇ ਨਹੀਂ। ਬਾਕੀ ਪਰਮਾਤਮਾ ਦੇ ਹੱਥ ਵੀ ਕੀ ਹੋਣਾ ਕਿਆ ਨਹੀਂ। ਬਾਕੀ ਜਿਹੜੀ ਅੱਜ ਇਹ ਸਮੱਸਿਆ, ਹਰ ਇੱਕ ਸਮੱਸਿਆ ਸਾਰੇ ਭਰਾਵਾਂ ਦੀ, ਭਾਵੇਂ ਗਰੀਬ ਹੈ, ਅਮੀਰ ਹੈ, ਮਜ਼ਦੂਰ ਹੈ, ਸੱਚਾਈ ਪਿੱਛੇ ਲੜਾਈ ਲੜਾਂਗੇ, ਕੋਈ ਮਤਭੇਦ ਨਹੀਂ ਰੱਖਾਂਗੇ ਕਿਸੇ ਦੇ ਵੀ ਨਾਲ ਵੀ। ਜਿੰਨੀ ਵੀ ਸਾਡੇ ਕੋਲ ਜਾਨ ਹੋਈ ਅਸੀਂ ਦਿਲ ਤੋਂ ਲਾਵਾਂਗੇ, ਕਿਸੇ ਦੀ ਹੀਨ ਨਹੀਂ ਮੰਨਾਂਗੇ ਵੀ ਸਾਨੂੰ ਕੋਈ ਦਬਾ ਲੇਗਾ ਆ ਗਿਆ ਵੀ ਅਸੀਂ ਜਾਂ ਕੋਈ ਸਰਕਾਰ ਗਲਤ ਕਰ ਰਹੀ ਹੈ, ਕੋਈ ਅਫਸਰ ਗਲਤ ਕਰ ਰਿਹਾ, ਤਾਂ ਵੀ ਉਹਦੇ ਨਾਲ ਮੱਥਾ ਲਾਵਾਂਗੇ।
ਤੇ ਅੱਜ ਦੇ ਪ੍ਰੋਗਰਾਮ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਅੱਜ ਕਿੱਥੋਂ ਕਿੱਥੋਂ ਇਕੱਠ ਜਿਹੜਾ ਸੀਗਾ, ਇਹ ਪੂਰੇ ਪੰਜਾਬ ਵਿੱਚੋਂ ਸੀਗਾ ਜਾਂ ਆਪਣੇ ਇਲਾਕੇ ਦਾ ਤੁਸੀਂ ਧੰਨਵਾਦ ਕੀਤਾ ਜਿਨ੍ਹਾਂ ਨੂੰ ਤੁਹਾਨੂੰ ਪ੍ਰਧਾਨ?
ਨਹੀਂ ਜੀ, ਧੰਨਵਾਦ ਮੈਂ ਪੰਜਾਬ ਦਾ ਕੀਤਾ, ਇਹ ਸਿਰਫ ਆਪਣੇ ਪਟਿਆਲੇ ਜ਼ਿਲ੍ਹੇ ਦੇ। ਤਾਂ ਮੇਰਾ ਇੱਕ ਸਿਰਫ ਜ਼ਿਲ੍ਹਾ ਬਰਨਾਲੇ ਤੋਂ ਮੁੰਡਾ ਆਇਆ ਵਾ ਸੀਗਾ, ਬਰਨਾਲੇ ਵਾਲਾ ਇੱਕ ਪ੍ਰਧਾਨ, ਉਹ ਵੀ ਇੱਕ ਗੱਡੀ ਕਰਕੇ ਵੀ ਉਹਨਾਂ ਜਾਣਾ ਸੀਗਾ ਮੋਹਾਲੀ, ਉਹਨੂੰ ਮੈਂ ਕਿਹਾ ਸੀਗਾ, ਉਹ ਕਹਿੰਦਾ ਵੀ ਮੈਂ ਆ ਰਿਹਾ, ਮੈਂ ਤੁਸੀਂ ਇੱਥੇ ਆ ਜਾਓ। ਬਾਕੀ ਮੈਂ ਆਪਣੇ ਪਟਿਆਲੇ ਜ਼ਿਲ੍ਹੇ ਦਾ ਹੀ ਇਕੱਠ ਸੀਗਾ, ਇੱਥੇ ਹੀ ਦੋ ਹਲਕੇ ਸੀ, ਘਨੌਰ ਤੇ ਰਾਜਪੁਰਾ ਦੇ ਵਿੱਚ ਸਭ ਤੋਂ ਵੱਧ ਇੱਥੇ ਹੀ ਸੀਗਾ, ਕਿਉਂਕਿ ਇੱਥੇ ਹੀ ਕਾਲ ਕਰੀ ਸੀਗੀ ਔਰ ਕਿਸੇ ਨੂੰ ਕੁਝ ਨਹੀਂ ਪਤਾ ਸੀਗਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਇਕੱਠ ਰੱਖਦਾ ਬੰਦਿਆਂ ਨੇ ਵੀ। ਧੰਨਵਾਦ ਦਾ।
ਤੁਸੀਂ ਆਪਣੀ ਜਥੇਬੰਦੀ ਦੀ ਐਲਾਨ ਕਰਤਾ ਜਿਹੜੀ ਪੰਜਾਬ ਦੀ ਹੁਣ ਤੁਸੀਂ ਜਥੇਬੰਦੀ ਬਣਾਉਣੀ ਹੈ, ਜ਼ਿਲ੍ਹੇ ਦੀ ਬਣਾਉਣੀ ਹੈ, ਇਹ ਪ੍ਰਧਾਨ ਜਿਹੜੇ ਨਿਯੁਕਤ ਕਰਨੇ ਹੈ ਉਹ ਕਦ ਤੱਕ?
ਮੇਰੇ ਆਲਰੇਡੀ ਪਹਿਲਾਂ ਤਾਂ 20 ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਹੈਗੇ ਹੀ ਆ, ਉਹਨਾਂ ਦੀ ਸਹਿਮਤੀ ਨਾਲ ਹੀ ਮੈਂ ਪ੍ਰਧਾਨ ਲੱਗਿਆ।
ਹਾਂਜੀ ਹਾਂਜੀ। ਤੇ ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਕਿਸਾਨ ਕਾਫੀ ਟਾਈਮ ਤੋਂ ਆਪਣੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਹੈ, ਕੀ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ? ਹੁਣ ਜਥੇਬੰਦੀ ਤੁਸੀਂ ਸਾਂਭ ਲਈ ਹੈ, ਪੰਜਾਬ ਦੇ ਪ੍ਰਧਾਨ ਬਣ ਗਏ ਹੋ।
ਕਿ ਮੈਂ ਸਾਰੇ ਪੰਜਾਬ ਦੇ ਜਿੰਨੇ ਵੀ ਹੋਰ ਜਥੇਬੰਦੀਆਂ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ, ਜਿੰਨੇ ਵੀ ਹੈਗੇ ਆ, ਉਹ ਮੈਨੂੰ ਕੋਈ ਵੀ ਹੁਕਮ ਲਾਣਗੇ ਨਾਲ ਚੱਲਾਂਗਾ ਦਿਲ ਤੋਂ। ਜਿਵੇਂ ਵੀ ਸਾਡੇ ਕੋਲ ਹੋਈ ਲੜਾਈ ਲੜਨ ਦੀ, ਬਾਰਡਰ ਪਾਰ ਕਰਨ ਦੀ, ਸਰਦਾਰ ਗੁਰਨਾਮ ਸਿੰਘ ਚੜੂਨੀ ਨੂੰ ਅੱਗੇ ਲੈ ਕੇ ਅਸੀਂ ਆਪ ਅੱਗੇ ਹੋ ਗਏ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਸਾਡੀ ਲੜਾਈ ਇੱਕ ਹੈ। ਮਤਭੇਦ ਬੇਸ਼ੱਕ ਅਲੱਗ-ਅਲੱਗ ਹੋਣ, ਕਿਉਂਕਿ ਸਾਡੇ ਜੇ ਇਲਾਕੇ ਦੀ ਹੁੰਦੀ ਹੈ ਲੜਾਈ ਤਾਂ ਵੀ ਸਾਡੀ ਲੜਾਈ ਇੱਕ ਹੈ, ਇੱਕੇ ਝੰਡੇ ਦੇ ਥੱਲੇ ਹੋ ਜਾਂਗੇ ਇਕੱਠੇ। ਕੋਈ ਸਾਡੇ ਕੋਲ ਇਹ ਨਹੀਂ ਹੈਗਾ ਚਲੋ ਵਰਕਰ ਹੋਰ ਉੱਪਰ ਜੋ ਮਰਜ਼ੀ ਕਹੀ ਜਾਣ, ਜਿਹੜੇ ਸਾਡੇ ਵਰਕਰ ਨੀਚੇ ਵਾਲੇ ਬੜੇ ਸਿਆਣੇ ਆ, ਉਹ ਕਹਿੰਦੇ ਲੜਾਈ ਤਾਂ ਆਪਣੀ ਇੱਕ ਹੈ, ਆਪਾਂ ਕਿਉਂ ਕੰਟਰੋਵਰਸੀ 'ਚ ਪਈ ਜਾਈਏ, ਹੋਰ ਭਾਵੇਂ ਕਰਨ, ਪਰ ਮੈਂ ਪੰਜਾਬ ਦਾ ਸੂਬਾ ਪ੍ਰਧਾਨ ਹੋਣੇ ਕਰਕੇ ਮੈਂ ਨਹੀਂ ਇਸ ਗੱਲ 'ਚ ਪਾਊਂਗਾ, ਮੈਂ ਹਰ ਇੱਕ ਦੇ ਨਾਲ ਹੀ ਚੱਲੂੰਗਾ।
ਸਰਕਾਰਾਂ ਨਾਲ ਵੀ ਅਕਸਰ ਦੇਖਿਆ ਜਾਂਦਾ ਕਿ ਲੜਾਈਆਂ ਚੱਲਦੀਆਂ ਰਹਿੰਦੀਆਂ, ਧੱਕੇ ਜਿਹੜੇ ਹੁੰਦੇ ਆ ਮੌਜੂਦਾ ਸਰਕਾਰਾਂ ਦੇ ਨਾਲ, ਕਿਸਾਨਾਂ ਨੂੰ ਵੀ ਦਿੱਕਤ ਆਉਂਦੀ ਹੈ ਮੰਡੀਆਂ ਦੇ ਵਿੱਚ, ਉਹਨਾਂ ਵਾਸਤੇ ਕੀ ਕਰੋਗੇ ਆਉਣ ਵਾਲੇ ਦਿਨਾਂ 'ਚ?
ਕਿਸਾਨਾਂ ਨੂੰ ਜੋ ਮੰਡੀਆਂ ਦੇ ਵਿੱਚ ਦਿੱਕਤ ਆਉਣਗੀਆਂ, ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ ਜੀ, ਹੁਣ ਜਿਵੇਂ ਹੁਣ ਕਣਕ ਦਾ ਸੀਜ਼ਨ ਸ਼ੁਰੂ ਹੋਣਾ, ਭਾਵੇਂ ਕੋਈ ਹੁਣ ਪ੍ਰਧਾਨ ਬਣਿਆ, ਕੋਈ ਬਣਿਆ, ਅਸੀਂ ਲੜਾਈ ਉਵੇਂ ਹੀ ਰੱਖਾਂਗੇ। ਡੰਡੇ ਦੇ ਵਿੱਚ ਝੰਡਾ ਵੀ ਹੈਗਾ ਤੇ ਡੰਡਾ ਦਾ ਅਸੀਂ ਹੁਣ ਪਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਦੇਖ ਹੀ ਲਿਆ ਝੰਡੇ ਦੇ ਵਿੱਚ ਕਿਹੋ ਜਿਹਾ ਡੰਡਾ ਪਾਇਆ ਹੋਇਆ, ਉਹ ਰੱਖਾਂਗੇ ਕਾਇਮ ਪੂਰਾ ਆਪਣਾ।
ਤੇ ਪਿਛਲੇ ਦਿਨਾਂ 'ਚ ਯੂਰੀਆ ਦੀ ਤੇ ਖਾਦ ਵਗੈਰਾ ਦੀ ਵੀ ਬੜੀ ਦਿੱਕਤ ਆਈ ਹੈ, ਟਰੱਕ ਫੜੇ ਗਏ ਹੈ। ਉਸ ਤਰ੍ਹਾਂ ਦੀ ਦਿੱਕਤਾਂ ਜਿਹੜੀਆਂ ਆਉਂਦੀਆਂ ਕਿਸਾਨਾਂ ਨੂੰ, ਉਹ ਕਿਸ ਤਰ੍ਹਾਂ ਤੁਸੀਂ ਹੱਲ ਕਰੋਗੇ?
ਦੇਖੋ, ਸੈਂਟਰ ਨਾਲ ਦਿੱਕਤ ਕਰੇ, ਜਿਹੜੇ ਹੁਣ ਦੁਕਾਨਦਾਰ ਆਪਾਂ ਡੰਡੇ ਵਾਂਗੂ ਸਿੱਧੇ ਕਰੇ ਹੋਏ ਆ, ਉਹ ਕਹਿੰਦੇ ਵੀ ਪਹਿਲਾਂ ਕਿਸਾਨਾਂ ਨੂੰ ਹੀ ਰੇਹ ਦੇਵਾਂਗੇ, ਬਾਕੀ ਕਿਤੇ ਨਹੀਂ ਦੇਵਾਂਗੇ।
ਠੀਕ, ਕੀ ਕਹਿਣਾ ਚਾਹੋਗੇ ਰਾਜੂ ਜੀ ਅੱਜ?
ਹਾਂਜੀ ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਇੱਥੇ ਰਾਸ਼ਟਰੀ ਕਨਵੀਨਰ ਨੇ ਚੜੂਨੀ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ, ਉਹਨਾਂ ਦਾ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਗਰੁੱਪ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਛੋਟੇ ਵੀਰ ਅਮਰਿੰਦਰ ਸਿੰਘ ਹੈਪੀ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ। ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਨਾਲ ਦੀ ਨਾਲ ਇੱਕ ਗੱਲ ਮੈਂ ਹੋਰ ਸਾਂਝੀ ਕਰਦਾ ਤੁਹਾਡੇ ਰਾਹੀਂ ਵੀ ਇੱਕ ਡਿਸਟ੍ਰਿਕਟ ਦਾ ਮੀਤ ਪ੍ਰਧਾਨ ਦਾ ਆਪਣਾ ਸਫ਼ਰ ਸ਼ੁਰੂ ਕਰਕੇ ਹੈਪੀ ਜੀ ਆਪਣੀ ਮਿਹਨਤ ਨਾਲ, ਆਪਣੀ ਇਮਾਨਦਾਰੀ ਨਾਲ ਤੇ ਜਿਹੜੀ ਲਗਨ ਹੈ ਜਿਹੜੀ ਕਿਸਾਨੀ ਦੇ ਪ੍ਰਤੀ, ਉਹਦੇ ਨਾਲ ਇੰਨੇ ਛੋਟੇ ਜਿਹੇ ਸਮੇਂ ਦੇ ਵਿੱਚ ਆਪਣਾ ਇੱਕ ਡਿਸਟ੍ਰਿਕਟ ਦੇ ਮੀਤ ਪ੍ਰਧਾਨ ਤੋਂ ਸ਼ੁਰੂ ਹੋ ਕੇ ਪੰਜਾਬ ਦਾ ਪ੍ਰਧਾਨ ਬਣਿਆ। ਇਹਦੇ ਲਈ ਵੀ ਇਹਨੂੰ ਅਸੀਂ ਇਹਦੇ ਸ਼ਾਬਾਸ਼ ਵੀ ਦਿੰਦੇ ਹਾਂ ਤੇ ਇਹਦੇ ਨਾਲ ਅਸੀਂ ਖੜ੍ਹੇ ਹਾਂ। ਭਾਵੇਂ ਮੇਰਾ ਕਿਸਾਨੀ ਨਾਲ ਕੋਈ ਲਿੰਕ ਨਹੀਂ, ਮੇਰੀ ਇੱਕ ਬਿਸਵਾ ਵੀ ਜ਼ਮੀਨ ਨਹੀਂ, ਪਰ ਮੈਂ ਆਪਣੇ ਛੋਟੇ ਵੀਰ ਹੈਪੀ ਦੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ।
ਤੁਹਾਡੇ ਨਾਲ ਹੈਪੀ ਜੀ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਛੋਟੇ ਵੀਰ ਅਮਰਿੰਦਰ ਸਿੰਘ ਹੈਪੀ ਨੂੰ ਪੰਜਾਬ ਦਾ ਸੂਬਾ ਪ੍ਰਧਾਨ ਕਿਸਾਨ ਯੂਨੀਅਨ ਚੜੂਨੀ ਦਾ ਲੱਗਣ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ। ਉੱਥੇ ਮੈਂ ਸਰਦਾਰ ਗੁਰਨਾਮ ਸਿੰਘ ਚੜੂਨੀ ਸਾਹਿਬ ਜਿਹੜੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਪਾਰਖੂ ਅੱਖ ਨੇ ਸਾਨੂੰ ਮਿਹਨਤੀ ਅਗਾਂਹਵਧੂ ਸੋਚ ਦੇ ਜਿਹੜੇ ਅਮਰਿੰਦਰ ਸਿੰਘ ਹੈਪੀ, ਜਿਹੜੇ ਹਰ ਇੱਕ ਦੇ ਦੁੱਖ ਸੁੱਖ ਦੇ ਸਾਂਝੀ, ਖਾਸ ਕਰ ਕਿਸਾਨੀ ਤੇ ਮਜ਼ਦੂਰਾਂ ਦੀਆਂ ਲੜਾਈਆਂ ਦੇ ਵਿੱਚ ਮੁੱਢਲੀ ਕਤਾਰ ਦੇ ਵਿੱਚ ਲੜਨ ਵਾਲੇ ਅਮਰਿੰਦਰ ਸਿੰਘ ਹੈਪੀ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਅਤੇ ਉਮੀਦ ਕਰਦਾ ਵੀ ਜਿਹੜੇ ਅਮਰਿੰਦਰ ਸਿੰਘ ਹੈਪੀ ਆ, ਉਹ ਆਪਣਾ ਦਿਨ ਰਾਤ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਵਪਾਰੀਆਂ ਵਾਸਤੇ, ਕਿਉਂਕਿ ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਵੀ ਕਿਸਾਨੀ ਤੇ ਨਿਰਭਰ ਸਾਡਾ ਜਿਹੜਾ ਪੰਜਾਬ ਸੂਬਾ ਹੈ, ਜਿਹਦੇ ਵਿੱਚ ਵਪਾਰੀ ਵਰਗ ਵੀ ਆਉਂਦਾ ਅਤੇ ਮਜ਼ਦੂਰ ਵਰਗ ਵੀ ਆਉਂਦਾ। ਜੇ ਸਾਡੀ ਕਿਸਾਨੀ ਮਰ ਗਈ, ਮੈਂ ਸੋਚਦਾ ਸਾਡਾ ਸੂਬਾ ਬਰਬਾਦ ਹੋ ਜੂ। ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ, ਸ਼ਾਇਦ ਆਮ ਲੋਕਾਂ ਨੂੰ ਨਹੀਂ ਪਤਾ, ਗੱਲਾਂ ਆ ਜਾਂਦੀਆਂ ਕਈ ਵਾਰ, ਅਗਲੇ ਕਹਿੰਦੇ ਨੇ ਯਾਰ ਆਹ ਤਿੰਨ ਕਾਨੂੰਨ ਬਣਾਤੇ, ਇਹ ਕਰਤੇ। ਇਹ ਸਾਰੇ ਤਿੰਨ ਕਾਨੂੰਨ ਜਿਹੜੇ ਵੱਡੇ ਘਰਾਣਿਆਂ ਦੇ ਹੱਕ 'ਚ ਸੀ, ਅਡਾਨੀਆਂ ਅੰਬਾਨੀਆਂ ਦੇ ਹੱਕ 'ਚ ਜਾ ਰਹੇ ਸੀ। ਛੋਟੇ ਜਿਹੜੇ ਇਹਦੇ 'ਚ ਵਪਾਰੀ, ਛੋਟਾ ਕਿਸਾਨ ਤੇ ਮਜ਼ਦੂਰ ਸਾਰਿਆਂ ਨੇ ਕੁਚਲੇ ਜਾਣਾ ਸੀ। ਉਹਦੀ ਲੜਾਈ ਜਿਹੜਾ ਟੋਟਲੀ ਪੰਜਾਬ ਦਾ ਕਿਸਾਨ ਹੈ, ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਉਹ ਅੱਗੇ ਹੋ ਕੇ ਲੜ ਰਹੀਆਂ। ਪਰ ਸਾਨੂੰ ਸਮਝ ਨਹੀਂ ਆਉਂਦੀ ਸੈਂਟਰ ਸਰਕਾਰ ਕਿਉਂ ਸੁੱਤੀ ਪਈ ਆ, ਕਿਉਂ ਕਿਸਾਨਾਂ ਦੀ ਬਾਂਹ ਨਹੀਂ ਫੜਦੀ, ਕਿਉਂ ਮਜ਼ਾਕੀਆ ਲਹਿਜੇ 'ਚ ਗੱਲਾਂ ਨੂੰ ਲੈਂਦੀ ਆ। ਬੜੀ ਨਿੰਦਣਯੋਗ ਗੱਲ ਹੈ ਇਹ ਜਿਹੜੀ ਸੈਂਟਰ ਸਰਕਾਰ ਦੀ ਆ। ਅਸੀਂ ਤਾਂ ਇਹੀ ਅਪੀਲ ਬੇਨਤੀ ਕਰਦੇ ਹਾਂ ਵੀ ਪੰਜਾਬ ਵੀ ਭਾਰਤ ਦਾ ਅੰਗ ਹੈ, ਕਿਉਂ ਸਾਡੇ ਨਾਲ ਇੱਦਾਂ ਦਾ ਧੱਕਾ ਕਰਦੇ ਆ? ਜੇ ਅਸੀਂ ਚਾਹੁੰਦੇ ਹਾਂ, ਇੱਕ ਬੰਦਾ ਕਹਿੰਦਾ ਯਾਰ ਮੈਂ ਤੁਹਾਡੇ ਵਾਸਤੇ ਕੁਛ ਕਰਦਾ, ਉਹ ਕਹਿੰਦਾ ਨਹੀਂ ਯਾਰ ਅਸੀਂ ਜਿੱਥੇ ਖੁਸ਼ ਆ ਸਾਨੂੰ ਉੱਥੇ ਰਹਿਣ ਦਿਓ, ਸਾਨੂੰ ਤੁਹਾਡੀ ਤਰੱਕੀ ਦੀ ਲੋੜ ਨਹੀਂ। ਕਿਉਂ ਨਹੀਂ ਉਹਨੂੰ ਉਹਦੇ ਤੇ ਛੱਡਿਆ ਜਾਂਦਾ? ਆਜ਼ਾਦ ਮੁਲਕ ਆ ਸਾਡਾ, ਆਜ਼ਾਦ ਮੁਲਕ ਨੂੰ ਜਿਸ ਤਰ੍ਹਾਂ ਜਿਹੜਾ ਲੋਕ, ਜਿਹੜਾ ਵਰਗ ਰਹਿਣਾ ਚਾਹੁੰਦਾ, ਉਹਨੂੰ ਕਿਉਂ ਨਹੀਂ ਉਸ ਤਰੀਕੇ ਨਾਲ ਛੱਡਿਆ ਜਾਂਦਾ? ਕਿਉਂ ਧੱਕੇ ਨਾਲ ਕੋਈ ਕਾਨੂੰਨ ਥੋਪ ਰਹੇ ਆ, ਧੱਕੇਸ਼ਾਹੀ ਕਰ ਰਹੇ ਆ? ਮੈਂ ਅਪੀਲ ਕਰਦਾ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਟੋਟਲੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਆਪਾਂ ਇਕਜੁੱਟ ਹੋ ਕੇ ਸਾਰੇ ਪੰਜਾਬ ਨੂੰ ਬਚਾਉਣ ਵਾਸਤੇ ਇਕਜੁੱਟ ਹੋ ਕੇ ਅਗਾਂਹ ਵੱਧ ਕੇ ਪੂਰਾ ਜਿਹੜਾ ਸੰਘਰਸ਼ ਦਾ ਹਿੱਸਾ ਬਣੀਏ। ਜੋ ਜੋ ਕਿਸਾਨ ਆਗੂ ਨੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ।
ਅੱਜ ਦੇ ਜੋ ਇਕੱਠ ਹੋਇਆ, ਹੈਪੀ ਜੀ ਨੂੰ ਪੰਜਾਬ ਦਾ ਪ੍ਰਧਾਨ ਲਾਇਆ ਗਿਆ। ਮੈਂ ਆਪਣੀ ਤਰਫ ਤੋਂ SCBC wing ਦਾ ਚੇਅਰਮੈਨ ਨਾਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਬੱਚਾ ਸਾਡਾ, ਜਦ ਕਿ ਸਾਡੀ ਪੰਜਾਬ ਕਮੇਟੀ ਦੇ ਵਿੱਚ ਮੀਟਿੰਗ ਹੁੰਦੀ ਸੀ, ਹੈਪੀ ਜੀ ਨਾਲ ਅਸੀਂ ਜਾਂਦੇ ਸੀ। ਚੜੂਨੀ ਸਾਹਿਬ ਨੇ ਜਦ ਅਸੀਂ ਇਹ ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹਨਾਂ ਦੇ ਵਿੱਚ ਪੰਜਾਬ ਦਾ ਕੋਈ ਨੇਤਾ ਕਰਨਾ SCBC wing ਦਾ ਨਹੀਂ ਸੀ। ਚੜੂਨੀ ਸਾਹਿਬ ਨੇ 2 ਸਾਲ ਪਹਿਲਾਂ ਟਾਈਗਰ ਜੀ ਨੂੰ SCBC ਦਾ ਪ੍ਰਧਾਨ ਲਾਤਾ। ਅਸੀਂ ਕਿਤੇ ਪੰਜਾਬ ਦੇ ਵਿੱਚ ਮੀਟਿੰਗ ਹੁੰਦੀ ਸੀ, ਹੈਪੀ ਜੀ ਅਸੀਂ ਇਕੱਠੇ ਹੁੰਦੇ ਤੇ ਅਸੀਂ ਕਿਉਂ ਨਾ ਸੋਚਿਆ ਬਈ ਇੱਕ ਚੜੂਨੀ ਸਾਹਿਬ ਨਾਲ ਸਲਾਹ ਕਰਕੇ ਪੰਜਾਬ ਕਮੇਟੀ ਦੇ ਵਿੱਚ ਬਈ ਹੈਪੀ ਜੀ ਬਹੁਤ ਵਰਕਰ ਬੰਦਾ, ਕਿਉਂ ਨਾ ਇਹਨਾਂ ਨੂੰ ਪੰਜਾਬ ਦਾ ਚੇਅਰਮੈਨ ਲਾਇਆ ਗਿਆ। ਇਸ ਕਰਕੇ ਮੈਂ ਆਪਣੀ SCBC wing ਦੀ ਤਰਫ ਤੋਂ ਆਪਣਾ ਸਾਡਾ ਬੇਟਾ ਹੈਪੀ ਜੀ ਹੈ, ਇਹਨਾਂ ਨੂੰ ਚੇਅਰਮੈਨ ਲਾਇਆ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰੈਸ ਦਾ ਵੀ ਦਿਲੋਂ ਧੰਨਵਾਦ ਕਰਦਾ। ਕਿੰਨੇ ਵੀ ਕਿਸਾਨ ਹੀ ਉਹਨਾਂ ਸਾਡੇ ਭਰਾ ਨੇ, SCBC wing ਦੇ ਸਾਡੇ ਪ੍ਰਧਾਨ ਇੱਥੇ ਆਏ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਤੇ ਇਹਦੇ 'ਚ ਜ਼ਿਆਦਾ ਮੈਂ ਜੱਗਾ ਜੀ ਸਾਡਾ ਬੇਟਾ ਹੈ, ਜੋ ਬਾਹਰ ਤੋਂ ਆਏ ਹੋਏ ਨੇ, ਇਹਨਾਂ ਦਾ ਸਾਡੀ ਸਭਾ 'ਚ ਬੜਾ ਭਾਰੀ ਰੋਲ ਹੈ, ਕਿਤੇ ਵੀ ਹੈ ਸਾਡੇ ਨਾਲ ਇਹ ਖੜ੍ਹਦੇ ਆ। ਮੈਂ ਜੱਗਾ ਜੀ ਦਾ ਦਿਲੋਂ ਧੰਨਵਾਦ ਕਰਦਾ।